ਸਾਸਤਰੀ ਕਾਲ ਤੁਸੀਂ ਦੇਖ ਰਹੇ ਹੋ ਸ਼ਬਦਾਈ ਤਾਕਤ ਦੇ ਹਨ ਮੀਡੀਆ ਮੈਂ ਪੁੱਛਾਂ ਪੰਜਾਬ ਤੋਂ ਜਿੱਥੇ ਹੜ੍ਹਾਂ ਨੇ ਭਾਰੀ ਤਬਾਹੀ ਮਚਾਈ ਹੋਈ ਹੈ ਉੱਥੇ ਹੀ ਸੁਲਤਾਨਪੁਰ ਦੀ ਗੱਲ ਕਰੀ ਤਾਂ ਸੁਲਤਾਨਪੁਰ ਦੇ ਮੰਡ ਖੇਤਰ ਵਿੱਚ ਪੋਂਗ ਡੈਮ ਚੋਂ ਪਾਣੀ ਛੱਡੇ ਜਾਣ ਕਾਰਨ ਬਿਆਸਤਰਿਆ ਵਿੱਚ ਪਾਣੀ ਦਾ ਪੱਧਰ ਵੱਧ ਗਿਆ ਜਿਸ ਕਾਰਨ ਬਿਆਸਤਰਿਆ ਸਮੁੰਦਰ ਵਾਂਗ ਠਾਠਾ ਮਾਰਦਾ ਹੋਇਆ ਹਰ ਇੱਕ ਵਸਤੂ ਨੂੰ ਆਪਣੇ ਚਪੇਟ ਵਿੱਚ ਲੈ ਰਿਹਾ ਮੰਡ ਖੇਤਰ ਵਿੱਚ ਪਾਣੀ ਨੇ ਇਸ ਸਮੇਂ ਪੂਰਾ ਤੰਡ ਮਚਾਇਆ ਹੋਇਆ ਹਾਲਾਤ ਇੱਥੋਂ ਤੱਕ ਬਣ ਗਏ ਨੇ ਕਿ ਆਰਜੀ ਬਨ ਕਈ ਥਾਵਾਂ ਤੋਂ ਟੁੱਟ ਚੁੱਕੇ ਨੇ ਜਿਸ ਕਾਰਨ ਹਾਲਾਤ ਹੋਰ ਵੀ ਨਾਸੁਖ ਹੁੰਦੇ ਹੀ ਦਿਖਾਈ ਦੇ ਰਹੇ ਨੇ ਤੁਹਾਨੂੰ ਦੱਸ ਦੇ ਕਿ ਤੇਜ਼ ਵਹਾਹ ਪਾਣੀ ਦੇ ਪੱਧਰ ਨੇ ਟਾਪੂ ਨੂਮਾ ਪਿੰਡ ਦੇ ਕਿਸਾਨਾਂ ਦੇ ਘਰਾਂ ਨੂੰ ਆਪਣਾ ਨਿਸ਼ਾਨਾ ਬਣਾਇਆ ਪਿੰਡ ਰਾਮਪੁਰਾ ਗੋਰ ਦੇ ਕਿਸਾਨ ਦੇ ਘਰ ਨੂੰ ਕੁਦਰਤ ਨੇ ਵੱਡੀ ਮਾਰ ਮਾਰੀ ਹੈ ਕਿ ਕਿਸਾਨ ਦੇ ਘਰ ਦੀ ਦੀਵਾਰਾਂ ਟੁੱਟ ਚੁੱਕੀਆਂ ਨੇ ਤੇ ਆਲੇ-ਦੁਆਲੇ ਬੇਹੱਦ ਤੇਜ਼ ਗਤੀ ਨਾਲ ਪਾਣੀ ਵਹਿ ਰਿਹਾ ਹੈ ਪਾਣੀ ਦਾ ਵਹਾਅ ਤੇਜ਼ ਦੇਖ ਕੇ ਲੋਕ ਡਰ ਰਹੇ ਨੇ ਇਸ ਇਲਾਕੇ 'ਚ ਵਸੇ ਲੋਕਾਂ ਦਾ ਪ੍ਰਸ਼ਾਸਨ ਤੇ ਸਮਾਜ ਸੇਵੀ ਸੰਸਥਾਵਾਂ ਦੀਆਂ ਟੀਮਾਂ ਵੱਲੋਂ ਰੈਸਕਿਊ ਕੀਤਾ ਜਾ ਰਿਹਾ ਹੈ ਜਦਕਿ ਕੁਝ ਲੋਕ ਆਪ ਨੂੰ ਹਾਰੇ ਹੋ ਕੇ ਖੁਦ ਹੀ ਆਪਣੀ ਜਾਨ ਬਚਾਉਣ ਲਈ ਕਿਸਤਿਆਂ ਦਾ ਸਹਾਰਾ ਲੈ ਰਹੇ ਨੇ ਦੂਜੇ ਪਾਸੇ ਹੜ ਦੀ ਮਾਰ ਨਾਲ ਢੈ ਢੇਰੀ ਹੋਏ ਘਰ ਦੇ ਬਜ਼ੁਰਗ ਬਖਤੌਰ ਸਿੰਘ ਗੁਰਨੀਸ਼ਾਨ ਸਿੰਘ ਨੇ ਦੱਸਿਆ ਕਿ ਅਸੀਂ ਫਿਰ ਤੋਂ ਬਰਬਾਦ ਹੋ ਗਏ ਆ ਸਾਡੀ ਫਸਲ ਘਰ ਟੁੜੀ ਵਾਲਾ ਸ਼ੈੱਡ ਸਾਰਾ ਕੁਝ ਹੀ ਤਬਾਹ ਹੋ ਗਿਆ ਉਹਨਾਂ ਦੱਸਿਆ ਕਿ 1988 ਵਾਲੇ ਆਏ ਹੜ ਨੇ ਸਾਰਾ ਕੁਝ ਤਬਾਹ ਕਰ ਦਿੱਤਾ ਸੀ ਅਤੇ ਬਹੁਤ ਮਿਹਨਤ ਸਦਕਾ ਦੁਬਾਰਾ ਪੈਰਾਂ ਤੇ ਖੜੇ ਹੋਏ ਤਾਂ ਹੜ ਨੇ ਇੱਕ ਵਾਰ ਫਿਰ ਤੋਂ ਸਾਨੂੰ ਤਬਾਹ ਕਰਕੇ ਰੱਖ ਦਿੱਤਾ ਉਹਨਾਂ ਕਿਹਾ ਕਿ ਹੁਣ ਦੁਬਾਰਾ ਪੈਰਾਂ ਤੇ ਖੜੇ ਹੋਣ ਨੂੰ ਪਤਾ ਨਹੀਂ ਹੋਰ ਕਿੰਨੇ ਸਾਲ ਲੱਗ ਜਾਣ ਖੜ ਦੇ ਨਾਲ ਹੋਈ ਇਸ ਤਬਾਹੀ ਲਈ ਉਹਨਾਂ ਨੇ ਸਰਕਾਰ ਤੇ ਪ੍ਰਸ਼ਾਸਨ ਨੂੰ ਜ਼ਿੰਮੇਵਾਰ ਠਹਿਰਾਇਆ ਉਹਨਾਂ ਨੇ ਪ੍ਰਸ਼ਾਸਨ ਤੇ ਸਰਕਾਰ ਤੋਂ ਇਲਾਵਾ ਦਾਨੀ ਸੱਜਣਾ ਨੂੰ ਅਪੀਲ ਕੀਤੀ ਹੈ ਕਿ ਸਾਡੀ ਮਦਦ ਕੀਤੀ ਜਾਵੇ ਇਸ ਦੇ ਨਾਲ ਹੀ ਪਿੱਠ ਕਿਸਾਨ ਦਾ ਕੀ ਕਹਿਣਾ ਉਹ ਵੀ ਸੁਣਾ ਦਿੰਨੇ ਹਾਂ ਤੁਹਾਨੂੰ ਹਾਲਾਤ ਤੁਸੀਂ ਵੇਖ ਹੀ ਰਹੇ ਹੋ ਤੁਹਾਡੇ ਕੈਮਰੇ ਰਾਹੀਂ ਔਰ ਕੇਲਾ ਸਾਡੇ ਬਣੇ ਆ ਤੇ ਤਕਰੀਬਨ 11 ਤਰੀਕ ਦੇ ਸਾਡੇ ਜਿਹੜਾ ਵਨ ਡੈਮੇਜ ਹੋਇਆ ਸੀ ਸਾਡਾ ਔਰ 11 ਤੋਂ ਬਾਅਦ ਜਿਹੜੇ ਸਾਡੇ ਵੱਤੋਂ ਖਰਾਬ ਜਿਹੜੇ ਹਾਲਾਤ ਜਿਹੜੇ ਸਾਡੇ ਦਿਨੋਂ ਦਿਨ ਖਰਾਬ ਹੀ ਹੁੰਦੇ ਗਏ ਹੁਣ ਉਸ ਦਿਨ ਆਪਾਂ 15 ਅਗਸਤ ਨੂੰ ਇੱਥੇ ਅਪੀਲ ਕੀਤੀ ਸੀ ਪ੍ਰਸ਼ਾਸਨ ਨੂੰ ਜਿਹੜੀ ਉਹ ਸਾਡੀ ਸਹਾਇਤਾ ਕੀਤੀ ਜਾਵੇ ਜਿਹੜਾ ਅੱਗੇ ਸਾਡੇ ਹਾਲਾਤ ਜਿਹੜੇ ਸੁਧਰ ਜਾਣ ਪਰ ਕਿਸੇ ਦੇ ਕੰਨ ਦੇ ਕੋਈ ਯੂੰ ਨਹੀਂ ਸਰਕੀ ਦੇਖੋ ਅੱਗੇ ਸਾਡਾ ਜਿਹੜਾ ਘਰ ਆ ਉਹ ਵੀ ਟਹਿ ਗਿਆ ਜਿਹੜਾ ਤੂੜੀ ਵਾਲਾ ਛੱਡਾ ਤੂੜੀ ਰੁੜ ਗਈ ਔਰ ਜਿਹੜਾ ਨੁਕਸਾਨ ਜਿਹੜਾ ਵੱਡੇ ਪੱਧਰ ਤੇ ਸਾਡਾ ਹੋਇਆ ਉਹ ਜ਼ਮੀਨ ਵੀ ਜਿਹੜੀ ਰੁੜਦੀ ਪਈ ਆ ਇਸ ਟਾਈਮ ਜਿਹੜੇ ਹਾਲਾਤ ਉਹ ਕ੍ਰਿਟੀਕਲ ਹੈਗੇ ਆ ਆਪਣੇ ਦੁਬਾਰਾ ਜੀਵਨ ਪ੍ਰਾਪਤ ਕਰਨੇ ਦੀ ਤਰ੍ਹਾਂ ਦੁਬਾਰਾ ਜੀਵਨ ਲਈ ਤੇ ਵੇਖੋ ਜੀ 1998 ਦਾ ਜਨਮ ਹੈ ਮੇਰਾ 1988 ਦੇ ਵਿੱਚ ਫਾਰਮ ਸਰਦਸ ਤਕਰੀਬਨ ਪੂਰੀ ਮਿਹਨਤ ਕਰਕੇ ਮਸ਼ੱਕਰ ਦੇ ਨਾਲ ਹੁਣ 7 ਤੋਂ 8 ਸਾਲ ਹੋਏ ਆਪਣੇ ਦੁਬਾਰਾ ਜਿਹੜੀ ਫਸਲ ਹੋਣ ਲੱਗੀ ਸੀ ਤੇ ਦੁਬਾਰਾ 23 ਦੇ ਵਿੱਚ ਫੇਰ ਆੜਾ ਹੋ ਗਿਆ 23 ਦੇ ਵਿੱਚ ਫਸਲ ਮਾਰੀ ਗਈ ਆਪਣੀ ਫੇਰ ਦੁਬਾਰਾ 23 ਤੋਂ ਬਾਅਦ 24 ਦੇ ਵਿੱਚ ਪਹਿਲੀਆਂ ਪੁੜੀਆਂ ਵਧਰੀਆਂ ਕਰਕੇ ਫੇਰ ਦੁਬਾਰਾ ਅਸੀਂ ਆਹ ਝੋਨਾ ਬੀਜਿਆ ਹੁਣ ਅੱਗੇ ਤੋਂ ਮੇਰੇ ਸਾਹ ਨਾਲ ਜਿਹੜੇ ਹਾਲਾਤ ਆ ਉਹ ਬਹੁਤ ਕ੍ਰਿਟੀਕਲ ਹੋ ਗਏ ਸਾਡੇ ਜਿਹੜੇ ਅੱਗੇ ਤੋਂ ਜਿਹੜੀ ਨਹੀਂ ਤੇ ਆਉਣ ਦੇ ਜਿਹੜੇ ਚਾਂਸ ਆ ਉਹ ਬਹੁਤ ਘੱਟ ਆ ਜ਼ਿੰਮੇਵਾਰ ਕਿ ਨਹੀਂ ਖੜਾਉਂਦੇ ਆ ਜੀ ਜ਼ਿੰਮੇਵਾਰ ਵੇਖੋ ਜੀ ਸਰਕਾਰ ਤੇ ਪ੍ਰਸ਼ਾਸਨ ਆ ਜਿਹੜਾ ਮਿਸ ਮੈਨੇਜਮੈਂਟ ਦੇ ਕਾਰਨ ਇਹਨਾਂ ਦੇ ਜਿਹੜਾ ਉਹ ਪਾਣੀ ਜਿਹੜਾ ਸਾਡੇ ਹੜ ਹੁੰਦੇ ਆ ਜਿਹੜੇ ਹੜ ਵਰਗੇ ਹਾਲਾਤ ਜਾਂ ਵੇਖੋ ਤੁਸੀਂ ਹੜ ਆਏ ਪਏ ਆਪਣੇ ਇਹ ਜਿਹੜੇ ਕਾਰਨ ਆ ਇਹ ਨੂੰ ਪ੍ਰਸ਼ਾਸਨ ਨੂੰ ਮੈਂ ਦਾ ਜ਼ਿੰਮੇਵਾਰ ਸਮਝਦਾ ਕਿ ਜਿਹੜਾ ਪਾਣੀ ਆ ਉਹ ਮੌਕੇ ਦੇ ਪਿਛੋਂ ਰੀਲੀਵ ਨਹੀਂ ਕਰਦੇ ਜਿਹੜਾ ਪੌਂਗ ਡੈਮ ਤੋਂ ਔਰ ਹਰੀਕੇ ਹੈਡ ਤੋਂ ਵੀ ਅੱਗੇ ਜਿਹੜਾ ਉਹ ਮੌਕੇ ਦੇ ਮੌਕੇ ਜਿਹੜਾ ਰੀਲੀਵ ਨਹੀਂ ਕਰਦੇ ਜਿਹੜਾ ਅਸੀਂ ਕਿ ਧਰਨਾ ਵੀ ਦਿੱਤਾ ਉੱਥੇ ਜਾ ਕੇ ਕਿ ਜਿੰਨਾ ਪਾਣੀ ਪਿਛੋਂ ਆ ਰਿਹਾ ਉਹਨਾਂ ਅੱਗੇ ਰੀਲੀਵ ਕਰਦੇ ਹੋ ਜਿਹੜੇ ਅਗਲੇ ਵੀ ਸੁਰੱਖਿਅਤ ਰਹਿਣ ਤੇ ਅਸੀਂ ਵੀ ਜਿਹੜੇ ਉਹ ਬਚ ਰਹੀਏ ਜਿਹੜੇ ਸਾਰੇ ਕਿਸਾਨ ਭਰਾ ਸਾਡੇ ਅੱ ਉਹਨਾਂ ਨੂੰ ਵੀ ਡੋਬਿਆ ਉਹਨਾਂ ਦਾ ਵੀ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ ਜਿਹੜਾ ਸਾਡੇ ਦਾ ਪਿੱਛੇ ਹੋਇਆ ਹੋਇਆ ਦੇਖੋ ਜ਼ਮੀਨਾਂ ਦਾ ਨੁਕਸਾਨ ਚਲੋ ਹੋਇਆ ਜਿਹੜਾ ਝੋਨੇ ਮਾਰੇ ਗਏ ਉਹਨਾਂ ਦਾ ਹੋਇਆ ਜਿਹੜੇ ਘਰ ਆ ਸਾਡੇ ਉਹ ਵੀ ਰੋੜ ਚਲੇ ਆ ਕੀ ਨਾਮ ਹੈ ਤੇ ਕੀ ਹਾਲਾਤ ਨੇ ਮਕਤੂਰ ਸਿੰਘ ਮੇਰਾ ਨਾਮ ਹੈ ਪਿੰਡ ਮੇਰਾ ਰਾਮਪੁਰ ਗੋਰਾ ਜੀ ਤੇ ਹਾਲਾਤ ਬਹੁਤ ਮਾੜੇ ਆ ਜੀ ਮਤਲਬ ਬਹੁਤ ਜ਼ਿਆਦਾ ਹੀ ਮਾੜੇ ਆ ਥੋੜੇ ਨਹੀਂ ਗਏ ਮਾੜੇ ਜੀ ਜੋ ਘਰ ਮੇਰਾ ਸਾਰਾ ਢਾਂਡਿਆ ਬਹੁਤ ਮੰਦੀ ਹਾਲਾਤ ਆ ਜੀ ਤੇ ਘਰ ਦੀ ਬੇਵਸ ਹੋ ਗਈ ਉਧਰ ਤੇ ਮੈਨੂੰ ਪਾਣੀ ਦੀ ਵहां ਜਿਆਦਾ ਹੈ ਤੇ ਰੋੜ ਕੇ ਲਈ ਜਾਂਦਾ ਏ ਛੱਡ ਛੁੱਡੂ ਮੇਰੇ ਡਿੱਗ ਪਿਆ ਤੇ ਛੱਡ ਵੀ ਡੇਪੇ ਤੂੜੀ ਵੀ ਰੁੜ ਗਈ ਆ ਤੇ ਘਰ ਕਮਰੇ ਜਿਹੜੇ ਆ ਉਹ ਵੀ ਡਿੱਗਣ ਲੱਗੇ ਆ ਰਸੋਈ ਨੂੰ ਵੀ ਥੱਲੇ ਉਹ ਵੀ ਪਾੜ ਗਈ ਸਾਰੀ ਡਿੱਗਣ ਲੱਗੀ ਆ ਜੇ ਕਮਰਾ ਮੇਰਾ ਪਿਛੇ ਮਗਰਲੇ ਬਨੇ ਉਹ ਵੀ ਡਿੱਗਣ ਲੱਗੇ ਘਰ ਮੇਰਾ ਸਾਰਾ ਟਾਈਟੇਰੀ ਹੋਣ ਡਿਆ ਜੀ ਮਤਲਬ ਮੇਰੀ ਬੇਵਸ ਹੋਈ ਪਈ ਆ ਮਤਲਬ ਪਾਣੀ ਦਾ ਵਹਾ ਹੀ ਜ਼ਿਆਦਾ ਹੋ ਗਿਆ ਇੰਨਾ ਪਾਣੀ ਦਾ ਵਹਾ ਜ਼ਿਆਦਾ ਵੀ ਮੈਂ ਦੱਸ ਨਹੀਂ ਸਕਦਾ ਕਿੰਨਾ ਕੁ ਮਲ ਦੋਵਾਂ ਬੰਨੀ ਉਧਰ ਬਾਥਰੂਮ ਨਾਲੋਂ ਵੀ ਆ ਇਧਰ ਇਧਰ ਦੇ ਬੰਨੇ ਕਮਰਿਆਂ ਨੂੰ ਵੀ ਆ ਚਾਰ ਸਵੇਰੇ ਮੈਨੂੰ ਘੇਰਾ ਪੈ ਚੁੱਕਿਆ ਪਾਣੀ ਦਾ ਜੀ। ਟਾਰ ਦੀ ਬੰ ਟੁੱਟਾ ਗੇਦੋ। ਇਹ ਟੁੱਟੇ ਨੂੰ ਮਤਲਬ ਇਹ ਤਿੰਨ ਚਾਰ ਦਿਨ ਹੋਇਆ ਚਾਰ ਚਾਰ ਦਿਨ ਹੋਇਆ ਜਿੱਦੋਂ ਦਾ ਆਵਾਜ਼ ਆਦਾ ਹੋਇਆ ਇਧਰ। ਪਾਣੀ ਦੇ ਬਹੁਤ ਦਿਨਾਂ ਦਾ ਆਇਆ ਏ ਤੇ ਇਹ ਤਿੰਨ ਚਾਰ ਦਿਨ ਹੋ ਗਏ ਜਿੱਦੋਂ ਦਾ ਜਿਆਦਾ ਇਹਦੇ ਨੂੰ ਜ਼ੋਰ ਪਾਇਆ ਜੀ ਇਹਨੇ। ਪੈਣੀ ਪੜਦੀ ਆ ਸਾਰੀ ਪੈਣੀ ਜ਼ਮੀਨ ਜਿਹੜੀ ਹੈਗਾ ਸਾਰੀ ਕੁੱਟੀ ਗਈ ਆ ਜੀ। ਜ਼ਮੀਨ ਕਿੰਨੀ ਸੀ ਜੱਦੀ? ਜ਼ਮੀਨ ਮੇਰੇ ਸਾਢੇ 8 ਕਿੱਲੇ ਜ਼ਮੀਨ ਦੇ ਆ ਜੀ। ਉਹ ਸਾਰੀ ਵਿੱਚੋਂ ਪੁੱਟੀ ਗਈ ਹੈ ਜ਼ਮੀਨ ਜਿੰਨੀ ਹੈਗੀ ਮਤਲਬ ਟੋਏ ਪੈਗੇ ਪਤਾ ਨਹੀਂ ਕਿਨੇ ਕਿਨੇ ਟੋਏ ਹੋਣਗੇ ਕਿਨੇ ਕਿਨੇ ਨਾ ਹੋਣਗੇ ਮਤਲਬ ਇਹ ਤੇ ਉਹ ਜਿਹੜਾ 23 ਚ ਟਟਾ ਹੀ ਉਹਦੇ ਵਿੱਚ 15 15 ਫੁੱਟ 20 20 ਫੁੱਟ ਦੇ ਟੋਏ ਪੈਗੇ ਆ 25 25 ਦੇ ਇਹ ਚੁਣ ਵੇਖੋ ਜਿੰਨਾ ਇਹ ਉਹਨਾਂ ਨਾਲੋਂ ਜ਼ਿਆਦਾ ਤੇਜ਼ ਵਗਣ ਰਿਹਾ ਵਾ ਪਤਾ ਨਹੀਂ ਕਿੰਨਾ ਟੋਏ ਪੈਣਗੇ ਕੀ ਬਣੂਗਾ ਇਹਦੇ ਵਿੱਚ ਕਿ ਜ਼ਮੀਨ ਵੀ ਵਜੂਗੀ ਕਿ ਮੁਸ਼ਕਲ ਆ ਮੈਨੂੰ ਜ਼ਮੀਨ ਦੀ ਵੀ ਝਾਕ ਨਹੀਂ ਹੈਗੀ ਕੋਈ ਆਸਾ ਨਹੀਂ ਹੈਗੀ ਜੀ ਐਡੇ ਮੰਦੇ ਲਾਤਾ ਉਹਨਾਂ ਘਰ ਦੇ ਕਮਰੇ ਆ ਉਹ ਵੀ ਡਿੱਗਣ ਦੇ ਆ ਮਤਲਬ ਬਿਲਕੁਲ ਹੀ ਵੇਖਣ ਦੇ ਤੁਸੀਂ ਆਪ ਤੇ ਉਹ ਡਿੱਗਣ ਦਾ ਆ ਬੰਦੇ ਆ ਲੋ ਜੀ ਮਤਲਬ ਕੋਈ ਸਮਝ ਨਹੀਂ ਆਉਂਦੀ ਵੀ ਕੀ ਕਰਨਾ ਕੀ ਆ ਦਾ ਜੀਵਨ ਕਿਵੇਂ ਬਸਰ ਕਰਾਂਗੇ ਅਸੀਂ ਹਾਲਾਤ ਦੇਖਦੇ ਚਿੰਤਾ ਰਹਿੰਦਾ ਜੀਵਨ ਕਿਤਨਾ ਮਲ ਕਰਨਾ ਸਾਨੂੰ ਸੋਝ ਹੋੜ ਕੋਈ ਨਹੀਂ ਆਉਂਦੀ ਇਹ ਤੇ ਅਸੀਂ ਇਹੋ ਹੀ ਉਹਨਾਂ ਗਾੜੀ ਆ ਖੰਡਾ ਆ ਵੀ ਤਰਲੇ ਮਾਰਦੇ ਆ ਵੀ ਸਾਡੀ ਕੋਈ ਮਰਜ਼ਤ ਕਰੋ ਸਰਕਾਰ ਨੂੰ ਆਲੇ ਵੀ ਕੋਈ ਸਾਡੀ ਮਰਜ਼ਤ ਕਰੇ ਸਰਕਾਰ ਸਾਡਾ ਕੋਈ ਸਾਨੂੰ ਕੋਈ ਦੱਸੇ ਵੀ ਕੀ ਕਰਨਾ ਕੀ ਸਾਨੂੰ ਕੋ ਥੋੜਾ ਬਦਾ ਸਾਡੇ ਨਾਲ ਕੋਈ ਦੁੱਖ ਵੰਡਾਵੇ ਸਾਡੇ ਨਾਲ ਲੋਕਦਰ ਬਣਾਵੇ ਸਾਡੀ ਮੰਦੀ ਹਾਲਤ ਸਾਡੇ ਨਾ ਕੋ ਪੈਸਾ ਨਾ ਕੋ ਟਗਾ ਕਰਜੇ ਥਲੇ ਅਸੀਂ ਅੱਗੇ ਆ 10-12 ਲੱਖ ਰੁਪਇਆ ਕਰਜੇ ਮੇਰੇ ਅੱਗੇ ਆ ਤੇ ਗਾਂ ਅਸੀਂ ਕਿੱਥੋਂ ਨਾ ਮੇਥੋਂ ਥਾਂ ਵੀ ਹੋਰ ਕਿਤੇ ਨਹੀਂ ਹੈਗਾ ਮੈਂ ਸੁੱਕੇ ਸੰਜਾ ਕੇ ਤੇ ਮੇਰਾ ਥਾਂ ਆ ਜਾਂ ਕੇ ਆਸੇ ਪਾਸੇ ਥਾਂ ਮੈਂ ਉੱਥੇ ਜਾ ਕੇ ਘਰ ਬਣਾ ਲੈਣਾ ਆਪਦਾ ਤੇ ਸਰਕਾਰ ਸਾਡੀ ਮਾਸਤ ਕਰੇ ਗਰੀਬਾਂ ਦੀ ਤੇ ਸਾਡਾ ਕੋਈ ਨਾ ਕੋਈ ਦੁੱਖ ਬਣਾਵੇ ਸਾਡਾ